ਨਾਮ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ, ਨਾਮ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ। ਭੋਲੀਏ ਜਿੰਦੇ ਨਾਮ ਕਦੇ ਵੀ ਨਾ ਜਪਿਆ, ਭੋਲੀਏ ਜਿੰਦੇ ਨਾਮ ਕਦੇ ਵੀ ਨਾ ਜਪਿਆ। ਆਈ ਜਬ ਆਇਆ ਬਚਪਨ ਚਾਰ ਦਿਹਾੜੇ, ਆਇਆ ਬਚਪਨ ਚਾਰ ਦਿਹਾੜੇ, ਗਲੀਏ ਖੇਡ ਗੁਜ਼ਾਰੇ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ, ਨਾਮ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ। ਭੋਲੀਏ ਜਿੰਦੇ ਨਾਮ ਕਦੇ ਵੀ ਨਾ ਜਪਿਆ। ਆਈ ਜਵਾਨੀ ਚਾਰ ਦਿਨਾਂ ਦੀ, ਆਈ ਜਵਾਨੀ ਚਾਰ ਦਿਨਾਂ ਦੀ, ਠੱਗੀਆਂ ਕਰਕੇ ਗਵਾਇਆ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ, ਨਾਮ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ। ਭੋਲੀਏ ਜਿੰਦੇ ਨਾਮ ਕਦੇ ਵੀ ਨਾ ਜਪਿਆ। ਜਦੋਂ ਨੀ ਜਿੰਦੇ ਤੈਨੂੰ ਆ ਗਿਆ ਬੁਢੇਪਾ, ਜਦੋਂ ਨੀ ਜਿੰਦੇ ਤੈਨੂੰ ਆ ਗਿਆ ਬੁਢੇਪਾ, ਦੁੱਖਾਂ ਨੇ ਪਾਇਆ ਤੈਨੂੰ ਘੇਰਾ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ। ਭੋਲੀਏ ਜਿੰਦੇ ਨਾਮ ਕਦੇ ਵੀ ਨਾ ਜਪਿਆ, ਨਾਮ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ। ਜਦੋਂ ਨੀ ਜਿੰਦੇ ਤੈਨੂੰ ਜੰਮ ਲੈਣ ਆ ਗਏ, ਜਦੋਂ ਨੀ ਜਿੰਦੇ ਤੈਨੂੰ ਜੰਮ ਲੈਣ ਆ ਗਏ, ਕੋਈ ਵੀ ਨਾ ਆਇਆ ਤੇਰੇ ਨਾਲ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ। ਭੋਲੀਏ ਜਿੰਦੇ ਨਾਮ ਕਦੇ ਵੀ ਨਾ ਜਪਿਆ। ਜਦੋਂ ਨੀ ਜਿੰਦੇ ਲੇਖਾ ਧਰਮ ਰਾਜ ਮੰਗਣਾ, ਜਦੋਂ ਨੀ ਜਿੰਦੇ ਲੇਖਾ ਧਰਮ ਰਾਜ ਮੰਗਣਾ, ਆਉਣਾ ਨਹੀਂਓ ਤੈਨੂੰ ਕੋਈ ਜਵਾਬ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ। ਭੋਲੀਏ ਜਿੰਦੇ ਨਾਮ ਕਦੇ ਵੀ ਨਾ ਜਪਿਆ, ਨਾਮ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ, ਨਾਮ ਨੀ ਜਿੰਦੇ ਨਾਮ ਕਦੇ ਵੀ ਨਾ ਜਪਿਆ।